ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਫਿਰ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਇੱਕ ਰਿਕੁਐਸਟ ਕਰਦੀ ਹਾਂ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਕਿ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਸੀਂ ਹਰ ਵੀਡੀਓ ਦਾ ਆਨੰਦ ਲੈ ਸਕੋ। ਆ ਜਾਓ ਫਿਰ ਸਾਡੇ ਨਾਲ ਅੱਜ ਇਸ ਲੋਕ ਗੀਤ ਦਾ ਆਨੰਦ ਮਾਣੀਏ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ। ਪਾਟਿਆ ਪਜਾਮਾ ਲੀਰੋ ਲੀਰ ਹੋ ਗਿਆ, ਲੋਕਾਂ ਨੂੰ ਇਹ ਕਹਿੰਦਾ ਮੈਂ ਸ਼ੌਕੀਨ ਹੋ ਗਿਆ। ਪਾਟਿਆ ਪਜਾਮਾ ਲੀਰੋ ਲੀਰ ਹੋ ਗਿਆ, ਲੋਕਾਂ ਨੂੰ ਇਹ ਕਹਿੰਦਾ ਮੈਂ ਸ਼ੌਕੀਨ ਹੋ ਗਿਆ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ। ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ। ਕਹਿੰਦਾ ਰੋਟੀ ਵੀ ਨਾ ਖਾਈਂ ਆਟਾ ਮੁੱਕ ਜਾਊਗਾ, ਰੋਟੀ ਵੀ ਨਾ ਖਾਈਂ ਆਟਾ ਮੁੱਕ ਜਾਊਗਾ, ਭੁੱਖੀ ਵੀ ਨਾ ਰਹੀਂ ਲੱਕ ਸੁੱਕ ਜਾਊਗਾ, ਭੁੱਖੀ ਵੀ ਨਾ ਰਹੀਂ ਲੱਕ ਸੁੱਕ ਜਾਊਗਾ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ। ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ। ਕਹਿੰਦਾ ਕੱਪੜੇ ਨਾ ਧੋਵੀਂ ਸਾਬਣ ਮੁੱਕ ਜਾਊਗਾ, ਕੱਪੜੇ ਨਾ ਧੋਵੀਂ ਸਾਬਣ ਮੁੱਕ ਜਾਊਗਾ, ਮੈਲੇ ਵੀ ਨਾ ਰੱਖੀਂ ਚੂਹਾ ਢੁੱਕ ਜਾਊਗਾ, ਮੈਲੇ ਵੀ ਨਾ ਰੱਖੀਂ ਚੂਹਾ ਢੁੱਕ ਜਾਊਗਾ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ। ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ। ਕਹਿੰਦਾ ਭਾਂਡੇ ਵੀ ਨਾ ਧੋਵੀਂ ਭਾਂਡੇ ਘਸ ਜਾਣਗੇ,
ਭਾਂਡੇ ਵੀ ਨਾ ਧੋਵੀਂ ਭਾਂਡੇ ਘਸ ਜਾਣਗੇ, ਜੂਠੇ ਵੀ ਨਾ ਰੱਖੀਂ ਕੁੱਤੇ ਚੱਟ ਜਾਣਗੇ, ਜੂਠੇ ਵੀ ਨਾ ਰੱਖੀਂ ਕੁੱਤੇ ਚੱਟ ਜਾਣਗੇ।
ਵਿੱਚ
ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ।
ਕਹਿੰਦਾ ਪੇਕੇ ਵੀ ਨਾ ਜਾਵੀਂ ਪੈਸੇ ਮੁੱਕ ਜਾਣਗੇ,
ਪੇਕੇ ਵੀ ਨਾ ਜਾਵੀਂ ਪੈਸੇ ਮੁੱਕ ਜਾਣਗੇ, ਜਾਣੋ ਵੀ ਨਾ ਰਹੀਂ ਸਾਕ ਟੁੱਟ ਜਾਣਗੇ, ਜਾਣੋ ਵੀ ਨਾ ਰਹੀਂ ਸਾਕ ਟੁੱਟ ਜਾਣਗੇ।
ਵਿੱਚ
ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ।
ਕਹਿੰਦਾ ਬੈੱਡ ਤੇ ਨਾ ਸੌਵੀਂ
ਬੈੱਡ ਟੁੱਟ ਜਾਊਗਾ, ਬੈੱਡ ਤੇ ਨਾ ਸੌਵੀਂ ਬੈੱਡ ਟੁੱਟ ਜਾਊਗਾ, ਪੁੰਜੇ ਵੀ ਨਾ ਸੌਵੀਂ ਕੀੜਾ ਕੱਟ ਜਾਊਗਾ, ਪੁੰਜੇ ਵੀ ਨਾ ਸੌਵੀਂ ਕੀੜਾ ਕੱਟ ਜਾਊਗਾ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ। ਪਾਟਿਆ ਪਜਾਮਾ ਲੀਰੋ ਲੀਰ ਹੋ ਗਿਆ, ਪਾਟਿਆ ਪਜਾਮਾ ਲੀਰੋ ਲੀਰ ਹੋ ਗਿਆ, ਲੋਕਾਂ ਨੂੰ ਇਹ ਕਹਿੰਦਾ ਮੈਂ ਸ਼ੌਕੀਨ ਹੋ ਗਿਆ, ਲੋਕਾਂ ਨੂੰ ਇਹ ਕਹਿੰਦਾ ਮੈਂ ਸ਼ੌਕੀਨ ਹੋ ਗਿਆ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ, ਕਿੱਥੋਂ ਮਾਏ ਟੋਲਿਆ ਕੰਜੂਸ ਚੰਦਰਾ।